ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਲੈ ਕੇ ਆਇਆ ਤੁਹਾਡੇ ਲਈ ਘੈਂਟ ਜੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा। <laughs> ये।
ਗਾਂਧੀ ਚਾਹੀਦਾ ਤੁਹਾਡੇ ਚੋਂ ਕਿਹੜਾ ਹੇਮਾ ਗਾਂਧੀ?
ਛੋਟੀ ਮੋਟੀ ਗੱਲ ਨੂੰ ਅਗਲਾ ਵੀ ਛੋਟਾ ਭੀਮ ਦੇਖਦਾ। ਇਹ ਤਾਂ ਨਸ਼ਾ ਛੁਡਾਊ ਕੇਂਦਰ ਚੋਂ ਭੱਜ ਕੇ ਆਇਆ ਲੱਗਦਾ।
ਕੋਈ ਨਾ ਬਾਈ ਜੀ।
ਮਿਸਤਰੀ ਸੀਮੈਂਟ ਮੰਗੀ ਜਾਂਦਾ ਤੇ ਇੱਧਰ ਇਹ ਗਾਂਧੀ ਬਣਿਆ ਖੜਾ। ਯਾਰ ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦਾ, ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ।
ਸਾਧਵਾਨ ਮੇਲੇ ਵਿੱਚ ਮੋੜ ਵੜਦਾ, ਹੌਲੀ ਹੌਲੀ ਜਾਂਦਾ ਸੀ ਪਹਾੜੀ ਚੜਦਾ।
ਤੇਰਾ ਨੀ ਕਸੂਰ, ਪਿੱਛੋਂ ਮਾਲ ਹੀ ਤੇਜ਼ ਆ ਰਿਹਾ। ਲੱਗਦਾ ਜੀਭ ਵਾਲੀ ਗੋਲੀ ਵਾਲੇ ਕਾਰਡ ਦੀ ਐਂਟਰੀ ਹੋ ਗਈ।
ਮੇਲੇ ਵਿੱਚ ਮੋੜ ਵੜਦਾ, ਹੌਲੀ ਹੌਲੀ ਜਾਂਦਾ ਸੀ ਪਹਾੜੀ ਚੜਦਾ। ਸਾਧਵਾਨ ਮੇਲੇ ਵਿੱਚ ਮੋੜ ਵੜਦਾ।
ਮਿਸਤਰੀ ਮਸਾਲਾ ਮੰਗੀ ਜਾਂਦਾ, ਇਹ ਜਿਉਣਾ ਮੋੜ ਬਣਿਆ ਬੈਠਾ।
ਮੇਲੇ ਵਿੱਚ ਮੋੜ ਵੜਦਾ, ਹੌਲੀ ਹੌਲੀ ਜਾਂਦਾ ਸੀ ਪਹਾੜੀ ਚੜਦਾ।
ਘੁਸੇ ਜੰਮਣ ਕੰਧਾਂ ਕੰਬਣ, ਉਹ ਗੱਲ ਐ।
ਸਾਈਕਲ ਤੇ ਹੋਈ ਭਾਵੇਂ ਕਾਰ ਵਿੱਚ ਅੱਧ ਵਿੱਚ ਕਾਰ ਨੀ ਮੈਂ ਤੈਨੂੰ ਛੱਡਦੀ।
ਜਿਹੜਾ ਭੋਰਾ ਕ ਬਚਿਆ ਉਹਨੂੰ ਮਾਰ ਨਾ ਦੇਈਂ ਵਿਚਾਰੇ ਨੂੰ।
ਛੱਡ ਜੋ ਤੈਨੂੰ ਨੀ ਛੱਡਦੀ।
ਹੁਣੇ ਫੌਜੀ ਸਾਈਕਲ ਥੱਲੇ ਆ ਕੇ ਸ਼ਹੀਦ ਹੋ ਜਾਣਾ ਸੀ।
ਛੱਡ ਜੋ ਤੈਨੂੰ ਨੀ ਛੱਡਦੀ।
ਸਵੇਰੇ ਖਬਰ ਛਪਣੀ ਸੀ, ਸਾਈਕਲ ਦੀ ਚੈਨ ਵਿੱਚ ਆ ਕੇ ਫੌਜੀ ਸ਼ਹੀਦ ਹੋਇਆ।
ਛੱਡ ਜੋ ਤੈਨੂੰ ਨੀ ਛੱਡਦੀ।
ਫੌਜੀ ਜਲਦੀ ਸਾਹ ਛੱਡ ਦੂ।
ਉਹ ਸਾਲਿਆ ਤੂੰ ਯਾਰੀ 'ਚ ਗੱਦਾਰੀ ਕਰ ਗਿਆ, ਦੱਲੇ ਵਾਲਾ ਕੰਮ ਕਰ ਗਿਆ।
ਬਾਈ ਕਲਮ ਨਾਲ ਲਿਖਦਾ ਜਾਂ ਬੰਦੂਕ ਨਾਲ? ਪਿਚਕਾਰੀ ਗੈਂਗ।
ਆਪਾਂ ਵੀ ਇੱਕ ਥਾਲੀ 'ਚ ਰੋਟੀ ਖਾਧੀ ਹੋਈ ਆ। ਬਾਈ ਚਾਂਸ ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਵਿਚਾਲੋਂ ਪਾੜ ਦਿੰਦਾ, ਵਿਚਾਲੋਂ ਪਾੜ ਦਿੰਦਾ।
ਸਰਕਾਰਾਂ ਨੇ ਤੈਨੂੰ ਮਰਵਾ ਦੇਣਾ ਬਾਈ, ਦੇਖੀਂ।
ਅੱਛਾ।
ਦਿੰਦਾ, ਵਿਚਾਲੋਂ ਪਾੜ ਦਿੰਦਾ।
ਭਰਾ ਤੇਰੇ ਆ ਐਂਡ ਵਾਲੇ ਐਕਸ਼ਨ ਨੇ ਧਰਮ ਨਾਲ ਮੈਨੂੰ ਕੀਲ ਕੇ ਰੱਖਤਾ। ਓਏ ਢੱਕਣ ਢੱਕਣ ਤਾਂ ਖੋਲ ਲਾ। ਉਹ ਮਾਮਾ ਇੰਨਾ ਤੇਲ ਪੀ ਜਾਣਾ, ਅੰਦਰ ਕੀ ਜੋਤ ਜਗਾਉਣੀ ਆ? ਚੱਲ ਹੁਣ ਬੇਸਣ ਤੇ ਆਲੂ ਖਾ ਕੇ ਪਕੌੜੇ ਕੱਢ ਦੇ। ਕੀੜੇ ਪੈਣ ਉਹਦੇ ਜਿਹਨੇ ਸਾਡੇ ਵੀਰ ਨੂੰ ਇਸ ਕੰਮ 'ਚ ਪਾਇਆ।
ਤੂੰ ਸਾਲਿਆ ਇੱਥੇ ਤੇਲ ਪੀ ਜਾਂਦਾ, ਉੱਥੇ ਬੇਬੇ ਤੇਰੀ ਤੜਕਾ ਲਾਉਣ ਤੋਂ ਬੈਠੀ ਆ।
ਇਹਨਾਂ ਕੁਝ ਸਿੱਖਿਆ ਤੇ ਆ ਵੀ ਸਿੱਖ ਲਾ, ਰਾਂਝਿਆਂ ਦੇ ਕੋਲੋਂ ਤੂੰ।
ਬਾਬਾ ਕਿਹੜਾ ਕੀੜਾ ਤੇਰੇ ਅੰਦਰ?
ਮੈਂ ਥਾਣਿਆਂ ਤੋਂ ਸਿੱਖਿਆ ਕ੍ਰਾਈਮ ਕਰਨਾ।
ਬੁੱਢੀ ਦਾ ਟਾਈਮ ਥੋੜਾ ਹੀ ਰਹਿ ਗਿਆ। ਇਹਨੇ ਬੁੱਢੀ ਮਾਰ ਦੇਣੀ ਆ ਦੋ ਤਿੰਨ ਦਿਨਾਂ 'ਚ। ਬੀਬੀ ਵੀ ਤਗੜੀ ਆ ਜਿਹੜੀ ਇੰਨਾ ਕੁ ਝੱਲੀ ਜਾਂਦੀ ਆ।
ਪਰਨਾ ਕੀ ਮੈਂ ਥਾਣਿਆਂ ਤੋਂ ਸਿੱਖਿਆ ਕ੍ਰਾਈਮ ਕਰਨਾ, ਕੀ ਮੈਂ ਥਾਣਿਆਂ ਤੋਂ ਸਿੱਖਿਆ ਕ੍ਰਾਈਮ ਕਰਨਾ।
ਬਾਬਾ ਤੂੰ ਲੱਗਦਾ ਰੋਟੀ ਤੋਂ ਵੀ ਜਾਣਾ ਬੁੜੀ ਮਾਰ ਕੇ।
ਇਸ਼ਕ ਕਮੀਨਾ ਮੈਂ ਵੀ ਆਪਣੀ ਜਾਨ ਨੂੰ ਲਾ ਬੈਠੀ।
ਆ ਗਰੀਲਾ ਵੀ ਆ ਗਿਆ। ਕ੍ਰਿਸ ਗੇਲ ਸਰਦਾਰ ਰਾਮੂ ਹਣੀ ਪੰਜਾਬ 'ਚ।
ਕੁੜੇ ਉਹਦੇ ਨਾਲ ਫਰੀਕਾਂ ਪਾ ਬੈਠੀ।
ਜ਼ਾਲਮਾ ਤੈਨੂੰ ਸਰਕਾਰਾਂ ਨੇ ਮਰਵਾ ਦੇਣਾ।
ਉਹ ਆਇਲਸ ਵੀ ਨੀ ਕਰਦਾ ਰਹਿੰਦੀ ਮਾਂ ਲੜਦੀ।
ਪਹਾੜੀ ਬੱਕਰਾ, ਨੱਕ ਵੀਰ ਦਾ ਚੈਨ ਕੁੱਪੀ ਵਰਗਾ।
ਖੱਸ ਜਾਈ ਬੈਠਾ ਨੀ ਰੁੱਸਿਆ ਐਤਵਾਰ ਦਾ।
ਕਿਸੇ ਨੇ ਚਪੇੜਾਂ ਮਾਰੇ ਹੋਣੇ, ਅੱਖਾਂ ਤਾਂ ਸੁੱਜੀਆਂ।
ਦੀ ਹੋ ਤੈਨੂੰ ਨੀ ਦਿਲ ਚੋਂ ਕਰਦਾ ਨੀ ਪਹਿਲੀ।
ਦਿਲ ਹੋਰ ਕਿਤੇ ਹੁੰਦਾ ਭਰਾਵਾ, ਤੂੰ ਮੂੰਹ 'ਚ ਉਂਗਲ ਪਾਈ ਜਾਨਾ।
ਅਸਲ ਪੈਂਡਰ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ ਹੋਣਾ।
ਉਸਤਾਦ ਜੀ ਤੁਹਾਡੇ ਪੈਰ ਕਿੱਥੇ ਆ ਤੇ ਆਪ ਪਾਉਣਾ। ਬਖਸ਼ੋ ਉਸਤਾਦ ਜੀ, ਕਿਉਂ ਉਹਨਾਂ ਦਾ ਹੱਥਾ ਬੰਦ ਕਰਾਉਣਾ। ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ।
ਆ ਪੁੱਠਾ ਪੰਗਾ ਪੈ ਗਿਆ ਨੀ ਹੋਣਾ, ਬੜੇ ਇਹ ਪਿਆ ਰਹਿੰਦਾ।
ਮੂੰਹ ਐ ਬਣਾਇਆ ਜਿਵੇਂ ਕਰੇਲੇ ਤੇ ਧਾਗਾ ਲਪੇਟਿਆ ਹੋਵੇ। ਬੈਕ ਮਾਰੂ ਇਹ, ਮੂਹਰੋਂ ਸਮਾਨ ਇਕੱਠਾ ਕਰ ਲਓ।
ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ।
ਨੱਕ 'ਚ ਜੁਗਨੂ ਚੌਵੀ ਘੰਟੇ ਹਾਜ਼ਰ ਰਹਿੰਦਾ।
ਪੇਕੇ ਦੋਵੇਂ ਭੈਣਾਂ ਨੱਚੀਆਂ ਦੋਵੇਂ।
ਭਰਾਵਾ ਤੈਨੇ ਤਾਂ ਗਾਣੇ ਦਾ ਜਮਾ ਜਲੂਸ ਕੱਢਤਾ। ਭੋਰੀ ਜਾਓ, ਕਿਹੜਾ ਪੈਸੇ ਲੱਗਦੇ ਆ।
ਪੇਕੇ ਦੋਵੇਂ ਭੈਣਾਂ ਨੱਚੀਆਂ ਦੋਵੇਂ ਨੱਚੀਆਂ।
ਨੱਕ ਦੇ ਕਿੱਡਾ ਸਾਲੇ ਦਾ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।